ਹੜ੍ਹ ਪੀੜਤਾਂ ਵਿੱਚ ਭੇਜੀ ਜਾ ਰਹੀ ਰਾਹਤ ਸਮੱਗਰੀ ਨੂੰ ਇੱਕ ਵਿਧਾਇਕ ਤੇ ਸਰਪੰਚ ਨੇ ਰੱਖਿਆ ਛੁਪਾ ਕੇ। DC ਸਾਹਿਬ ਦੇ ਵੱਲੋਂ ਉਸ ਸਮੱਗਰੀ ਨੂੰ ਬਰਾਮਦ ਕੀਤਾ ਗਿਆ ਇੱਕ ਸਰਪੰਚ ਦੇ ਘਰੋਂ, ਜਿਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਵਿੱਚ ਵੱਡਾ ਭੂਚਾਲ ਆ ਗਿਆ ਹੈ। ਇਹ ਵਿਧਾਇਕ ਜੋ ਇਸ ਸਮੱਗਰੀ ਨੂੰ ਉਹ ਸਰਪੰਚ ਦੇ ਘਰ ਛੁਪਾ ਕੇ ਕਿਉਂ ਰੱਖੀ ਬੈਠਾ ਸੀ, ਜੋ ਸ਼ਿਕਾਇਤਾਂ ਪੁੱਜਣ ਤੋਂ ਬਾਅਦ DC ਨੇ ਆਪਣੇ ਪ੍ਰਸ਼ਾਸਨ ਨੂੰ ਲੈ ਕੇ ਉਸ ਸਰਪੰਚ ਦੇ ਘਰ ਦੀ ਤਲਾਸ਼ੀ ਲਈ, ਜਿਸ ਦੇ ਘਰ ਦੇ ਵਿੱਚੋਂ ਉਹ ਸਮੱਗਰੀ ਬਰਾਮਦ ਕੀਤੀ ਗਈ ਹੈ। ਉਹ ਕਿਹੜਾ ਵਿਧਾਇਕ ਹੈ, ਕਿਸ ਹਲਕੇ ਦਾ ਹੈ ਔਰ ਕਿਸ ਹਲਕੇ ਦੇ ਵਿੱਚ ਉਹ ਰਾਹਤ ਸਮੱਗਰੀ ਭੇਜੀ ਗਈ ਸੀ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਪੰਜਾਬ ਦੇ ਵਿੱਚ ਅੱਜ 8-9 ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਨੇ। ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ, ਜਿਹੜੇ ਕਿ ਹੜ੍ਹ ਪੀੜਤਾਂ ਦੇ ਲਈ ਪੰਜਾਬ ਸਰਕਾਰ ਵੱਲੋਂ ਜਾਂ ਵੱਖ-ਵੱਖ ਜਥੇਬੰਦੀਆਂ ਵੱਲੋਂ, ਵੱਖ-ਵੱਖ ਸਮਾਜ ਸੇਵੀਆਂ ਦੇ ਵੱਲੋਂ ਬਹੁਤ ਸਾਰੀ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ, ਦਾਨ ਕੀਤੇ ਜਾ ਰਹੇ ਨੇ। ਪਰ ਉੱਥੇ ਹੀ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਸਰਪੰਚ ਇਸ ਸਮੱਗਰੀ ਨੂੰ ਛੁਪਾ ਰਹੇ ਨੇ, ਜੋ ਹੜ੍ਹ ਪੀੜਤਾਂ ਲਈ ਇਹ ਸਮੱਗਰੀ ਨਹੀਂ ਦਿੱਤੀ ਜਾ ਰਹੀ, ਜਿਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਦੇ ਕੋਲ ਸ਼ਿਕਾਇਤਾਂ ਪਹੁੰਚੀਆਂ। ਡਿਪਟੀ ਕਮਿਸ਼ਨਰ ਨੇ ਪੂਰੇ ਪ੍ਰਸ਼ਾਸਨ ਨੂੰ ਲੈ ਕੇ ਇੱਕ ਸਰਪੰਚ ਦੇ ਘਰ ਦੀ ਤਲਾਸ਼ੀ ਲਈ, ਜਿਸ ਦੇ ਵਿੱਚੋਂ ਇਹ ਸਾਰੀ ਸਮੱਗਰੀ ਬਰਾਮਦ ਕੀਤੀ ਗਈ ਹੈ। ਸੋ ਜਾਣਕਾਰੀ ਦੇ ਅਨੁਸਾਰ ਜ਼ਿਲ੍ਹਾ ਫਾਜ਼ਿਲਕਾ ਦੇ ਜੋ ਡਿਪਟੀ ਕਮਿਸ਼ਨਰ, ਜਿਨ੍ਹਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮਿਲ ਕੇ ਇੱਕ ਘਰ ਦੇ ਵਿੱਚ ਛਾਪਾ ਮਾਰਿਆ, ਜਿੱਥੋਂ ਇਹ ਹੜ੍ਹ ਪੀੜਤਾਂ ਲਈ ਵੰਡੀ ਜਾਣ ਵਾਲੇ ਪਸ਼ੂਆਂ ਦੇ ਚਾਰੇ ਲਈ 40 ਬੈਗ ਬਰਾਮਦ ਕੀਤੇ ਗਏ ਨੇ। ਜੋ ਪਸ਼ੂਆਂ ਦੇ ਚਾਰੇ ਲਈ ਜੋ ਪੰਜਾਬ ਸਰਕਾਰ ਦੇ ਇੱਕ ਲੀਡਰ ਦੇ ਵੱਲੋਂ ਇਹ ਜਿਹੜੇ ਬੈਗ ਭੇਜੇ ਗਏ ਸੀ, ਉਹ ਜੋ ਵਿਧਾਇਕ ਸਵਨਾ ਫਾਜ਼ਿਲਕਾ ਦੇ ਨੇ, ਉਹਨਾਂ ਨੇ ਆਪਣੇ ਇੱਕ ਸਰਪੰਚ ਦੇ ਘਰ ਰਖਵਾ ਦਿੱਤੇ, ਜਿਸ ਤੋਂ ਬਾਅਦ ਜੋ ਸ਼ਿਕਾਇਤਾਂ ਪੁੱਜੀਆਂ ਔਰ ਉਹ ਸ਼ਿਕਾਇਤਾਂ ਦੇ ਆਧਾਰ ਦੇ ਉੱਪਰ ਜੋ ਡਿਪਟੀ ਕਮਿਸ਼ਨਰ ਦੇ ਵੱਲੋਂ ਛਾਪੇਮਾਰੀ ਕਰਕੇ ਉਹ 40 ਵਿਧਾਇਕ ਕੱਢੇ, 40 ਜਿਹੜੇ ਥੈਲੇ ਕੱਢੇ ਗਏ ਨੇ। ਸੋ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਨੇ ਦੱਸਿਆ ਕਿ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਸ਼ਿਕਾਇਤਾਂ ਆ ਰਹੀਆਂ ਸਨ ਕਿ ਪਸ਼ੂਆਂ ਲਈ ਜੋ ਫੀਡ ਨਹੀਂ ਪਹੁੰਚ ਰਿਹਾ, ਜੋ ਫੀਡ ਦੇ ਵੱਡੇ ਟਰੱਕ ਆਏ ਸੀ, ਉਹ ਫੀਡ ਉਹਨਾਂ ਲੋਕਾਂ ਤੱਕ ਵਿਤਰਨ ਨਹੀਂ ਹੋਇਆ, ਜਿਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਦੇ ਵੱਲੋਂ ਕਾਰਵਾਈ ਕਰਦੇ ਹੋਏ ਜੋ ਇੱਕ ਪਿੰਡ ਦੇ ਦੌਰੇ ਦੇ ਦੌਰਾਨ ਸੂਚਨਾ ਦੇ ਆਧਾਰ ਉੱਤੇ ਇੱਕ ਘਰ ਦੇ ਅੰਦਰ ਚੈਕਿੰਗ ਕੀਤੀ ਗਈ, ਜਿੱਥੋਂ 40 ਗੱਟੇ ਮਾਰਕਫੈਡ ਕੰਪਨੀ ਦੀ ਇਹ ਫੀਡ ਬਰਾਮਦ ਹੋਈ ਹੈ। ਉਹਨਾਂ ਨੇ ਦੱਸਿਆ ਕਿ ਇਹ ਫੀਡ ਦੇ ਗੱਟੇ ਇੱਕ ਪਿੰਡ ਦੇ ਸਰਪੰਚ ਵੱਲੋਂ ਵੰਡਣ ਦੀ ਬਜਾਏ ਕਿਸੇ ਘਰ ਵਿੱਚ ਛੁਪਾ ਕੇ ਰੱਖ ਦਿੱਤੇ ਗਏ। ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਵੱਲੋਂ ਜੋ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਇਸ ਦੀ ਜਾਂਚ ਕਰਵਾਈ ਜਾਵੇਗੀ। ਇਹ ਫੀਡ ਹੁਣ ਉਹਨਾਂ ਸਰਪੰਚਾਂ ਰਾਹੀਂ ਨਹੀਂ, ਹੁਣ ਪਟਵਾਰੀਆਂ ਰਾਹੀਂ ਵੰਡਿਆ ਜਾਵੇਗਾ। ਜੋ ਪਹਿਲਾਂ ਫੀਡ ਸਰਪੰਚਾਂ ਨੂੰ ਦਿੱਤੇ ਜਾ ਰਹੇ ਸੀ, ਸਰਪੰਚ ਪਿੰਡਾਂ ਦੇ ਵਿੱਚ ਉਹ ਫੀਡ ਵਿਤਰਨ ਕਰ ਰਹੇ ਸੀ, ਪਰ ਸਰਪੰਚ ਕਿਤੇ ਨਾ ਕਿਤੇ ਉਸ ਵਿਤਰਨ ਨੂੰ ਸਹੀ ਢੰਗ ਨਾਲ ਨਹੀਂ ਕਰ ਰਹੇ, ਪੱਖਪਾਤ ਕਰ ਰਹੇ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਉੱਪਰ ਇਹ ਇਲਜ਼ਾਮ ਲੱਗੇ ਨੇ ਔਰ ਵਿਧਾਇਕ ਸਮਨਾ, ਜੋ ਫਾਜ਼ਿਲਕਾ ਦੇ ਵਿਧਾਇਕ ਨੇ ਨਰਿੰਦਰਪਾਲ ਸਮਨਾ, ਉਹਨਾਂ ਦੇ ਉੱਪਰ ਦੋਸ਼ ਲੱਗੇ ਨੇ। ਦੱਸਿਆ ਜਾ ਰਿਹਾ ਕਿ ਉਹ ਨਰਿੰਦਰਪਾਲ ਸਮਨਾ ਨੇ ਸਰਪੰਚ ਦਾ ਬਚਾਅ ਕਰਦੇ ਹੋਏ ਕਿਹਾ ਕਿ ਜੋ ਇਹ ਸਰਪੰਚ ਦੇ ਕੋਲ ਜਿਹੜੇ ਕਿ ਫੀਡ ਭੇਜੀ ਗਈ ਸੀ, ਪਰ ਕੱਲ ਬਾਰਿਸ਼ ਹੋਣ ਦੇ ਨਾਤੇ ਇਹ ਫੀਡ ਜਿਸ ਨੂੰ ਬਾਰਿਸ਼ ਤੋਂ ਬਚਾਉਣ ਲਈ ਉਹ ਸਰਪੰਚ ਨੇ ਆਪਣੇ ਘਰ ਦੇ ਵਿੱਚ ਜੋ ਬਾਰਿਸ਼ ਤੋਂ ਬਚਾਉਣ ਲਈ ਰੱਖੀ ਸੀ, ਜਦੋਂ ਕਿ ਡਿਪਟੀ ਕਮਿਸ਼ਨਰ ਨੂੰ ਇਹ ਸ਼ਿਕਾਇਤਾਂ ਕੱਲ ਦੀਆਂ ਨਹੀਂ, ਪਰਸੋਂ ਦੀਆਂ ਪਹੁੰਚ ਰਹੀਆਂ ਸੀ। ਉਹਨਾਂ ਨੇ ਦੱਸਿਆ ਕਿ ਪਸ਼ੂਆਂ ਦਾ ਚਾਰਾ ਜਿਹੜਾ ਸਟੋਰ ਕਰਨ ਦੀ ਜਾਂਚ ਕੀਤੀ ਜਾਵੇਗੀ। ਬਿਨਾਂ ਆਖਿਆਂ ਉਸ ਸਰਪੰਚ ਨੇ ਆਪਣੇ ਘਰ ਦੇ ਵਿੱਚ ਇਹ ਚਾਰਾ ਸਟੋਰ ਕਿਉਂ ਕੀਤਾ? ਸੋ ਉੱਧਰ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਮਨਾ ਦੇ ਉੱਪਰ ਵੀ ਕਾਰਵਾਈ ਕਰਨ ਵਾਸਤੇ ਜੋ ਡਿਪਟੀ ਕਮਿਸ਼ਨਰ ਦੇ ਵੱਲੋਂ ਜੋ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸਰਪੰਚ ਨੂੰ ਵੰਡਣ ਲਈ ਜਿਹੜਾ ਕਿ ਇਹ ਫੀਡ ਦਿੱਤਾ ਗਿਆ ਸੀ, ਪਰ ਸਰਪੰਚ ਨੇ ਇਹ ਫੀਡ ਅੱਗੇ ਨਹੀਂ ਵੰਡਿਆ। ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਲੋਕ ਜਿਹੜੇ ਭੁੱਖੇ ਮਰ ਰਹੇ ਨੇ, ਲੋਕਾਂ ਦੇ ਪਸ਼ੂ ਮਰ ਰਹੇ ਨੇ, ਪਰ ਸਰਪੰਚ ਆਪਣੇ ਘਰ ਸਟੋਰ ਕਰ ਰਿਹਾ, ਜਿਸ ਨੂੰ ਲੈ ਕੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਹੁਣ ਇਸ ਦੇ ਉੱਪਰ ਕਾਰਵਾਈ ਹੋਵੇਗੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੁਣ ਬਦਲਾਅ ਕਰ ਦਿੱਤਾ ਕਿ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਹੁਣ ਪਟਵਾਰੀਆਂ ਨੂੰ ਭੇਜਿਆ ਜਾਵੇਗਾ, ਅਫਸਰਾਂ ਨੂੰ ਭੇਜਿਆ ਜਾਵੇਗਾ, ਜੋ ਕਿ ਸਰਪੰਚਾਂ ਦੇ ਥਰੂ ਇਹ ਹੁਣ ਫੀਡ ਨਹੀਂ ਵੰਡਿਆ ਜਾਵੇਗਾ। ਸਰਪੰਚਾਂ ਨੂੰ ਹੁਣ ਇਹ ਜ਼ਿੰਮੇਵਾਰੀ ਨਹੀਂ ਦਿੱਤੀ ਜਾਵੇਗੀ।